BABA NAND Singh ji ਦਾ 746ਵਾਂ ਬਚਨ। ਹਰ ਇੱਕ ਸਿੱਖ ਆਪਣੇ ਪਰਿਵਾਰ ਸਮੇਤ ਅੰਮ੍ਰਿਤ ਛਕੇ ਤੇ ਰਹਿਤ ਰੱਖੇ। ਬਾਬਾ ਨੰਦ ਸਿੰਘ ਜੀ ਦਾ 747ਵਾਂ ਬਚਨ। ਅਰਦਾਸ ਸੁਣੀ ਸਭ ਦੀ ਜਾਂਦੀ ਹੈ, ਪਰ ਮੰਨੀ ਉਸਦੀ ਜਾਂਦੀ ਹੈ ਜਿਸ ਦੀ ਨਿਰੰਕਾਰ ਨੂੰ ਭਾਵੇ। ਬਾਬਾ ਨੰਦ ਸਿੰਘ ਜੀ ਦਾ 748ਵਾਂ ਬਚਨ। ਜੇ ਗੁੱਡੀ ਅੰਬਰੀ ਲਾਉਣੀ ਹੋਵੇ ਤਾਂ ਨਿਤਨੇਮ ਦਾ ਪਿੰਨਾ ਡੋਰ ਵੀ ਵੱਡਾ ਚਾਹੀਦਾ ਹੈ। ਬਾਬਾ ਨੰਦ ਸਿੰਘ ਜੀ ਦਾ 749ਵਾਂ ਬਚਨ। ਗੁਰੂ ਸਾਹਿਬ ਜੀ ਦੇ ਭਾਣੇ ਵਿੱਚ ਰਹਿਣਾ ਅਤੇ ਹੁਕਮ ਮੰਨਣਾ ਹੀ ਗੁਰਸਿੱਖੀ ਹੈ। ਬਾਬਾ ਨੰਦ ਸਿੰਘ ਜੀ ਦਾ 750ਵਾਂ ਬਚਨ। ਨੇਕੀ ਕਰਨਾ ਗੁਰੂ ਨਾਨਕ ਨੂੰ ਪਾਉਣਾ ਹੈ। ਬਾਬਾ ਨੰਦ ਸਿੰਘ ਜੀ ਦਾ 751ਵਾਂ ਬਚਨ। ਸਿੱਖ ਦੇ ਢਹਿਣ ਵਿੱਚ ਦੇਰੀ ਹੈ, ਪਰ ਗੁਰੂ ਨਾਨਕ ਸਾਹਿਬ ਜੀ ਦੇ ਬਖਸ਼ਣ ਵਿੱਚ ਕੋਈ ਦੇਰ ਨਹੀਂ। ਬਾਬਾ ਨੰਦ ਸਿੰਘ ਜੀ ਦਾ 752ਵਾਂ ਬਚਨ। ਸਿੱਖ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਣ ਵੇਲੇ ਨਾਮ ਦੀ ਹੀ ਦਾਤ ਮੰਗੇ। ਬਾਬਾ ਨੰਦ ਸਿੰਘ ਜੀ ਦਾ 753ਵਾਂ ਬਚਨ। 20 ਕੰਮ ਵੀ ਜ਼ਰੂਰੀ ਹੋਣ ਤਾਂ ਪਿੱਛੇ ਪਾ ਦਿਓ, ਪਰ ਸਤਸੰਗ ਨਾ ਛੱਡੋ। ਬਾਬਾ ਨੰਦ ਸਿੰਘ ਜੀ ਦਾ 754ਵਾਂ ਬਚਨ। ਕਲਯੁੱਗ ਪਹਿਲਾਂ ਨਿਤਨੇਮ ਛੁਡਾਉਂਦਾ ਹੈ। ਜੇ ਸਿੱਖ ਨਿਤਨੇਮ ਵਿੱਚ ਪੱਕਾ ਹੈ ਤਾਂ ਕਲਯੁੱਗ ਕੁਝ ਨਹੀਂ ਵਿਗਾੜ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।